ਸਤਿ ਸ੍ਰੀ ਅਕਾਲ ਦੋਸਤੋ, ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਆਪਾਂ ਗੱਲ ਕਰਾਂਗੇ ਸਵਰਾਜ ਦੇ 978 ਟਰੈਕਟਰ ਬਾਰੇ। ਕਦੋਂ ਬਣਿਆ, ਕਦੋਂ ਇਹ ਲਾਂਚ ਹੋਇਆ, ਕਿੰਨੇ HP tractor ਹੈ ਇਹ, ਇਹਦਾ ਇੰਜਣ ਕਿੰਨੇ CC ਹੈ, ਸਾਰੇ ਬਾਰੇ ਆਪਾਂ ਵਿਸਤਾਰਪੂਰਵਕ ਗੱਲ ਕਰਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜਿਹੜੇ ਭਰਾ YouTube 'ਤੇ ਦੇਖਦੇ ਆ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਵੀਡੀਓ ਸ਼ੁਰੂ ਕਰਦੇ ਆ। ਸ਼ਵਰਾਜ 978, ਸ਼ਵਰਾਜ 978 ਜਿਹੜਾ ਟਰੈਕਟਰ ਸੀ, ਉਹ ਖੇਤੀਬਾੜੀ ਲਈ ਸ਼ਾਨਦਾਰ ਪਰਫਾਰਮੈਂਸ ਤੇ ਆਪਣੀ ਮਜ਼ਬੂਤੀ ਕਰਕੇ ਜਾਣਿਆ ਜਾਂਦਾ ਸੀਗਾ। ਜਿਹੜਾ 978 ਟਰੈਕਟਰ ਸੀ ਨਾ ਸਵਰਾਜ ਦਾ ਐਫਈ, ਉਹ ਖੇਤੀਬਾੜੀ ਲਈ ਸ਼ਾਨਦਾਰ ਪਰਫਾਰਮੈਂਸ ਤੇ ਆਪਣੀ ਮਜ਼ਬੂਤੀ ਕਰਕੇ ਜਾਣਿਆ ਜਾਂਦਾ ਸੀ। ਇਹ ਟਰੈਕਟਰ 2013 ਦੇ ਵਿੱਚ ਲਾਂਚ ਹੋਇਆ ਸੀਗਾ, ਮੰਨ ਲਓ ਵਿਕਰੀ ਲਈ ਸ਼ੋਰੂਮਾਂ 'ਤੇ ਆ ਗਿਆ ਸੀਗਾ 2013 ਦੇ ਵਿੱਚ। 978 ਸਵਰਾਜ ਵਿਕਰੀ ਲਈ 2013 ਦੇ ਵਿੱਚ ਆ ਗਿਆ ਸੀਗਾ। ਜੇ ਆਪਾਂ ਇਹਦੀ ਗੱਲ ਕਰੀਏ, ਇਹ ਟਰੈਕਟਰ ਕਿੰਨੇ HP ਦਾ ਸੀ? ਜਿਹੜਾ 978 ਸਵਰਾਜ ਟਰੈਕਟਰ ਸੀਗਾ, ਇਹ 75 HP ਦਾ ਟਰੈਕਟਰ। ਆਪਾਂ ਇਹਦੀ ਗੱਲ ਕਰੀਏ PTO ਦੀ, ਇਹ ਬਈ PTO 64.5 HP generate ਕਰਦਾ। ਜਿਹੜਾ ਸ਼ਵਰਾਜ 978 ਟਰੈਕਟਰ ਹੈ ਨਾ, ਇਹ PTO 'ਤੇ 64.5 HP generate ਕਰਦਾ, ਜਿਹੜੀ ਕਿ rotavator, super seeder, straw reaper ਜਾਂ ਕੋਈ ਵੀ ਮੰਨ ਲਓ ਇੰਪਲੀਮੈਂਟ ਆ ਜਿਹੜਾ PTO 'ਤੇ ਚੱਲਦਾ, ਉਹਦੇ ਲਈ ਬਹੁਤ ਹੀ ਲਾਹੇਵੰਦ ਟਰੈਕਟਰ ਸੀਗਾ PTO ਪੱਖੋਂ। ਜਿਹੜਾ ਸ਼ਵਰਾਜ 978 ਸੀਗਾ, ਉਹਦੀ ਲਿਫਟ ਕਪੈਸਿਟੀ ਕਿੰਨੀ ਸੀ? ਆਪਾਂ ਉਹਦੀ ਲਿਫਟ ਕਪੈਸਿਟੀ ਦੀ ਗੱਲ ਕਰੀਏ, ਸ਼ਵਰਾਜ 978 ਦੀ ਲਿਫਟ ਕਪੈਸਿਟੀ 2200 kg ਸੀਗੀ। 2200 ਕਿਲੋ ਵਜਨ ਉਹ ਚੱਕ ਸਕਦਾ ਸੀ ਆਸਾਨੀ ਨਾਲ। 978 ਟਰੈਕਟਰ 2200 kg ਵਜਨ ਚੱਕ ਸਕਦਾ ਪੂਰੀ ਆਸਾਨੀ ਦੇ ਨਾਲ। ਜਿਹੜਾ ਸ਼ਵਰਾਜ 978 ਸੀਗਾ, ਜੇ ਆਪਾਂ ਉਹਦੇ ਇੰਜਣ ਦੀ ਗੱਲ ਕਰੀਏ ਵੀ ਇੰਜਣ ਕਿੰਨੇ CC engine ਸੀਗਾ ਉਹਦਾ, ਤੇ ਬਈ ਜਿਹੜਾ ਸ਼ਵਰਾਜ 978 ਟਰੈਕਟਰ ਸੀ, ਉਹਦਾ 4160 CC engine ਸੀਗਾ ਉਹ ਟਰੈਕਟਰ ਦਾ। 978 ਦਾ 4160 CC engine ਹੈ, ਜਿਹੜਾ ਕਿ ਬਹੁਤ ਹੀ ਪਾਵਰਫੁੱਲ ਇੰਜਣ ਹੈ ਤੇ ਇਹ ਬਈ ਬਹੁਤ ਵਧੀਆ ਚੱਲਣ 'ਤੇ ਡੀਜ਼ਲ ਖਰਚਾ ਵੀ ਘੱਟ। ਜੇ ਆਪਾਂ ਇਹਦੀ ਗੱਲ ਕਰੀਏ ਵੀ ਇਹਦੇ 12 ਫੋਰਵਰਡ ਤੇ 12 ਰਿਵਰਸ ਗੇਅਰ ਸੀਗੇ। ਇਹਦੇ ਗੇਅਰਾਂ ਦੀ ਆਪਾਂ ਗੱਲ ਕਰੀਏ, ਇਹਦੇ 12 ਫੋਰਵਰਡ ਤੇ 12 ਹੀ ਰਿਵਰਸ ਸੀਗੇ। ਇਹ ਗੇਅਰਾਂ 'ਚ ਕੰਮ ਕਰਦਾ ਸੀ। 12 ਫੋਰਵਰਡ ਸੀ ਤੇ ਗੇਅਰਾਂ 'ਚ ਹੀ ਬੈਕ ਹੁੰਦਾ ਸੀ। 12 ਫੋਰਵਰਡ ਤੇ 12 ਬੈਕਵਰਡ। ਇਹ ਜੇ ਆਪਾਂ ਇਹਦੀ ਗੱਲ ਕਰੀਏ ਵੀ ਇਹ ਟੂ ਵੀਲ 'ਚ ਵੀ ਆਉਂਦਾ ਸੀ ਤੇ ਫੋਰ ਵੀਲ 'ਚ ਵੀ ਆਉਂਦਾ। ਜਿਹੜਾ 978 ਟਰੈਕਟਰ ਹੈ, ਇਹ ਟੂ ਵੀਲ ਤੇ ਫੋਰ ਵੀਲ 'ਚ ਉਪਲਬਧ ਹੈ, ਆਉਂਦਾ ਸੀ। ਤੇ ਬਾਈ ਇਹ ਆਪਾਂ ਦੀ ਗੱਲ ਕਰੀਏ ਵੀ ਟਾਇਰਾਂ ਦਾ ਕੀ ਸਾਈਜ਼ ਸੀ ਇਹਦੇ। ਜਿਹੜੇ ਆਮ ਤੌਰ 'ਤੇ ਆਪਾਂ ਟਰੈਕਟਰ ਦੇਖਦੇ ਹਾਂ ਵੀ ਜਿਹੜੇ 75 HP, 70 HP tractor ਨੇ, ਉਹ 16 9 28 ਦੇ ਆਉਂਦੇ ਹਨਾ। ਇਹਦੇ 16 9 30 ਦੇ ਟਾਇਰਾਂ 'ਚ ਆਉਂਦਾ ਇਹ ਟਰੈਕਟਰ। ਜਿਹੜਾ 978 ਹੈ ਸਵਰਾਜ ਦਾ, 16 9 30 ਦੇ ਟਾਇਰਾਂ 'ਚ ਆਉਂਦਾ। 2013 'ਚ ਲਾਂਚ ਕਰਿਆ ਸੀ। ਲਿਫਟ ਕਪੈਸਿਟੀ 2200 kg ਤੇ ਇੰਜਣ ਇਹਦਾ 4160 cc। ਤੇ ਬਈ ਟਰੈਕਟਰ ਦੀ ਜਿਹੜੀ ਆਪਾਂ ਡੀਜ਼ਲ ਟੈਂਕ ਦੀ ਗੱਲ ਕਰੀਏ, ਇਹਦਾ 6870 ਲੀਟਰ ਦੇ ਕਰੀਬ ਜਿਹੜਾ ਡੀਜ਼ਲ ਟੈਂਕ ਹੈ ਤੇ ਇਹਦਾ ਡੀਜ਼ਲ ਖਰਚਾ ਬਹੁਤ ਹੀ ਜ਼ਿਆਦਾ ਘੱਟ ਆ, ਚੱਲਣ 'ਚ ਸਮੂਥ ਆ। ਪਾਵਰ ਸਟੀਅਰਿੰਗ ਤੇ ਸਿੰਪਲ ਸਟੀਅਰਿੰਗ ਦੇ ਵਿੱਚ ਆਉਂਦਾ ਸੀ ਟਰੈਕਟਰ। ਟਰੈਕਟਰ ਨੂੰ ਕਿਸਾਨਾਂ ਦੁਆਰਾ ਪਸੰਦ ਕੀਤਾ ਗਿਆ। ਪ੍ਰਫੁੱਲਤ ਸੀ ਟਰੈਕਟਰ, ਮਜ਼ਬੂਤੀ ਪੱਖੋਂ ਸ਼ਾਨਦਾਰ ਟਰੈਕਟਰ ਸੀ ਇਹ। ਜਿਹੜਾ ਸਵਰਾਜ 978 ਆ, ਜਿਹੜੇ ਕਿਸਾਨ ਵੀਰਾਂ ਕੋਲੇ ਹੁਣ ਵੀ ਹੈਗਾ, ਉਹ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕੀ ਪਰਫਾਰਮੈਂਸ ਹੈ ਇਸ ਟਰੈਕਟਰ ਦੀ, ਕੀ ਪਰਫਾਰਮੈਂਸ ਹੈ ਇਹ ਟਰੈਕਟਰ ਦੀ, ਚਲਾਈ 'ਚ ਕਿਵੇਂ ਆ, ਸੁਪਰ ਸੀਡਰ ਵਗੈਰਾ 'ਤੇ ਕਿਵੇਂ ਚੱਲਦਾ, ਸਾਰੇ ਭਰਾ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਬਾਈ ਸ਼ੇਅਰ ਕਰ ਦਿਓ ਤੇ ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਧੰਨਵਾਦ ਸਾਰੇ ਭਰਾਵਾਂ।